ਸਤਿ ਸ਼੍ਰੀ ਅਕਾਲ, Global Punjab TV ਤੁਸੀਂ ਵੇਖ ਰਹੇ ਹੋ, ਮੈਂ ਜਤਿੰਦਰ ਕੌਰ ਲੈ ਕੇ ਹਾਜ਼ਰ ਹਾਂ ਹਰ ਵਾਰ ਦੀ ਤਰ੍ਹਾਂ ਗਲੋਬਲ ਪੋਡਕਾਸਟ। ਅੱਜ ਦੇ ਪੋਡਕਾਸਟ ਦੇ ਵਿੱਚ ਅਸੀਂ ਟੈਕਨੋਲੋਜੀ ਨਾਲ ਜੁੜੀਆਂ ਕੁਝ ਗੱਲਾਂ ਬਾਤਾਂ ਕਰਾਂਗੇ। ਸਭ ਨੂੰ ਪਤਾ ਹੈ ਕਿ ਅੱਜ ਦਾ ਜ਼ਮਾਨਾ ਹੈ, ਅੱਜ ਦਾ ਯੁੱਗ ਟੈਕਨੋਲੋਜੀ ਦਾ ਯੁੱਗ ਹੈ। ਸਾਰੇ ਜਾਣੇ ਟੈਕਨੋਲੋਜੀ ਯੂਜ਼ ਕਰਦੇ ਨੇ, ਪਰ ਟੈਕਨੋਲੋਜੀ ਦੇ ਵਿੱਚ ਦਿਨੋਂ ਦਿਨ ਵਿਸਥਾਰ ਵੀ ਹੁੰਦਾ ਜਾ ਰਿਹਾ ਹੈ। ਜਿੱਥੇ ਟੈਕਨੋਲੋਜੀ ਨੂੰ ਲਾਭਦਾਇਕ ਮੰਨਿਆ ਜਾਂਦਾ ਹੈ ਤੇ ਉੱਥੇ ਹੀ ਉਸਦੇ ਓਨੇ ਨੁਕਸਾਨ ਵੀ ਸਾਹਮਣੇ ਆਉਂਦੇ ਨੇ। ਅੱਜ ਦੇ ਪੋਡਕਾਸਟ ਵਿੱਚ ਅਸੀਂ ਆਰਟੀਫਿਸ਼ੀਅਲ ਇੰਟੈਲੀਜੈਂਸ ਤੇ ਵੀ ਗੱਲਬਾਤ ਕਰਾਂਗੇ, ਫੇਕ ਡੀਫੇਕ ਵੀਡੀਓਜ਼, ਫੋਟੋਆਂ ਬਾਰੇ ਵੀ ਗੱਲਬਾਤ ਕਰਾਂਗੇ ਤੇ ਨਾਲ ਹੀ ਜਿਹੜਾ ਗੇਮਿੰਗਸ ਦੇ ਵਿੱਚ ਜੋ ਚੇਂਜ ਆਇਆ ਇਸ ਟੈਕਨੋਲੋਜੀ ਦੇ ਨਾਲ, ਉਸ ਬਾਰੇ ਵੀ ਅਸੀਂ ਗੱਲਾਂ ਬਾਤਾਂ ਕਰਾਂਗੇ। ਸਭ ਤੋਂ ਪਹਿਲਾਂ ਪੋਡਕਾਸਟ ਦੇ ਵਿੱਚ ਹਰ ਵਾਰ ਦੀ ਤਰ੍ਹਾਂ ਮੇਰੇ ਨਾਲ ਅਨੂਜਾ ਸ਼ਰਮਾ ਨੇ, ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਅਨੂਜਾ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜਤਿੰਦਰ, ਬਹੁਤ ਵਧੀਆ, ਤੁਸੀਂ ਕਿਵੇਂ ਹੋ?
ਮੈਂ ਬਹੁਤ ਵਧੀਆ। ਤਾਂ ਅਨੂਜਾ, ਪੋਡਕਾਸਟ ਤੋਂ ਪਹਿਲਾਂ ਆਪਾਂ ਗੱਲਬਾਤ ਕਰ ਰਹੇ ਸੀ ਕਿ ਟੈਕਨੋਲੋਜੀ ਕਿਸ ਤਰੀਕੇ ਦੇ ਨਾਲ ਹਾਵੀ ਹੋਈ ਹੈ। ਤੁਸੀਂ ਛੋਟੇ ਬੱਚਿਆਂ ਦੀ ਗੱਲਬਾਤ ਕਰ ਰਹੇ ਸੀ, ਕਿਉਂਕਿ ਅੱਜ ਜੇਕਰ ਵੇਖਿਆ ਜਾਵੇ ਤਾਂ ਛੋਟੇ ਛੋਟੇ ਬੱਚਿਆਂ ਦੇ ਹੱਥਾਂ ਦੇ ਵਿੱਚ ਮੋਬਾਈਲ ਫੋਨ ਹੁੰਦੇ ਨੇ। ਗਲਤੀ ਮਾਪਿਆਂ ਦੀ ਕੱਢੀ ਜਾਂਦੀ ਹੈ ਤੇ ਵੀ ਮਾਪਿਆਂ ਨੂੰ ਵੀ ਇੰਨੀ ਛੋਟੀ ਉਮਰ ਦੇ ਵਿੱਚ ਬੱਚਿਆਂ ਨੂੰ ਫੋਨ ਨਹੀਂ ਫੜਾਉਣਾ ਚਾਹੀਦਾ, ਕਿਉਂਕਿ ਬੱਚੇ ਫੋਨ ਦੇ ਉੱਤੇ ਕਿਸ ਤਰੀਕੇ ਦੀਆਂ ਗੇਮਾਂ ਦੇਖਦੇ ਨੇ ਜਾਂ ਖੇਡਦੇ ਨੇ ਜਾਂ ਹੋਰ ਟੈਕਨੋਲੋਜੀ ਨੂੰ ਕਿਵੇਂ ਵਰਤਦੇ ਨੇ, ਜਿਹੜੀ ਉਹਨਾਂ ਦੇ ਸਿੱਧਾ ਦਿਮਾਗ ਤੇ ਅਸਰ ਕਰਦੀ ਹੈ। ਵੀਡੀਓ ਵੀ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੁੰਦੀਆਂ ਨੇ। ਜੇਕਰ ਆਪਾਂ ਗੇਮਸ ਦੀ ਗੱਲ ਕਰੀਏ ਤਾਂ ਗੇਮਾਂ ਸ਼ੁਰੂ ਤੋਂ, ਚਾਹੇ PUBG ਹੋ ਗਈ, ਚਾਹੇ ਬਲੂ ਗੇਮ ਦੀ ਤੁਸੀਂ ਗੱਲਬਾਤ ਕਰ ਰਹੇ ਸੀਗੇ, ਉਹ ਬਹੁਤ ਟਾਈਮ ਪਹਿਲਾਂ ਵੀ ਉਹਨੇ ਕਾਫੀ ਨੁਕਸਾਨ ਵੀ ਕੀਤਾ ਹੈ, ਕਾਫੀ ਬੰਦੇ ਜਾਂ ਬੱਚੇ ਮਰੇ ਵੀ ਨੇ ਉਸ ਟਾਈਮ ਦੇ ਉੱਤੇ। ਪਰ ਜੇਕਰ AI ਦੀ ਆਪਾਂ ਗੱਲਬਾਤ ਕਰਦੇ ਹਾਂ ਤਾਂ ਇਹ ਕਾਫੀ ਖਤਰਨਾਕ ਸਾਬਿਤ ਹੁੰਦੀ ਜਾਂਦੀ। ਜਿੱਥੇ ਰੁਜ਼ਗਾਰ ਚਲੋ ਇਹਨੇ ਦਿੱਤਾ ਹੈ, ਪਰ ਉੱਥੇ ਦੂਜੇ ਪਾਸੇ ਰੁਜ਼ਗਾਰ ਇਹਨੇ ਖੋਇਆ ਵੀ ਹੈ, ਕਿਉਂਕਿ 10-10 ਬੰਦਿਆਂ ਦਾ ਕੰਮ ਹੁਣ AI technology ਦੇ ਨਾਲ ਸਿਰਫ ਇੱਕ ਬੰਦਾ ਹੀ ਹੈਂਡਲ ਕਰ ਰਿਹਾ ਹੈ। ਜੇਕਰ ਮੈਂ ਤੁਹਾਡੀ ਗੱਲ ਕਰਾਂ, ਟੈਕਨੋਲੋਜੀ ਆਪਾਂ ਵੀ ਯੂਜ਼ ਕਰਦੇ ਹਾਂ, ਤੇ ਤੁਸੀਂ ਕਿੰਨਾ ਕੁ ਇਸ ਨੂੰ ਖਤਰਨਾਕ ਮੰਨਦੇ ਹੋ ਜਾਂ ਲਾਭਦਾਇਕ ਮੰਨਦੇ ਹੋ ਤੇ ਕਿੰਨੀ ਕੁ ਇਸ ਦੀ ਤੁਸੀਂ ਵਰਤੋਂ ਕਰਦੇ ਹੋ?
ਬਿਲਕੁਲ, ਦੇਖੋ ਜਤਿੰਦਰ, ਜਿਸ ਵਕਤ ਅਸੀਂ AI ਦੀ ਗੱਲ ਕਰਦੇ ਹਾਂ ਨਾ, ਆਰਟੀਫਿਸ਼ੀਅਲ ਇੰਟੈਲੀਜੈਂਸ ਦੀ, ਬਹੁਤ ਸਾਰੀਆਂ ਚੀਜ਼ਾਂ ਨੇ, ਬਹੁਤ ਸਾਰੇ ਵੱਖ-ਵੱਖ ਪਹਿਲੂ ਨੇ।
ਹੂੰ ਹੂੰ
ਅਸੀਂ ਅਕਸਰ ਕਹਿ ਦਿੰਦੇ ਹਾਂ ਕਿ ਇੱਕ ਚੀਜ਼ ਜਿਹੜੀ ਹੈ, ਉਹਦੇ ਜਿੱਥੇ ਚੰਗਿਆਈਆਂ ਵੀ ਨੇ, ਉੱਥੇ ਹੀ ਉਸ ਚੀਜ਼ ਦੀਆਂ ਬੁਰਾਈਆਂ ਵੀ ਸਾਹਮਣੇ ਆਉਂਦੀਆਂ ਨੇ।
ਹੂੰ ਹੂੰ ਬਿਲਕੁਲ
ਲੇਕਿਨ ਹਮੇਸ਼ਾ ਸਾਡੇ ਪੰਜਾਬੀ ਦੇ ਵਿੱਚ ਨਾ ਇੱਕ ਕਹਾਵਤ ਕਹੀ ਜਾਂਦੀ ਹੈ, ਅਤੀ ਹਰ ਚੀਜ਼ ਦੀ ਮਾੜੀ ਹੁੰਦੀ ਹੈ।
ਬਿਲਕੁਲ ਬਿਲਕੁਲ।
ਲਿਮਿਟਿਡ ਵਰਤੋਂ ਕਰੋ ਕਿਸੇ ਚੀਜ਼ ਦੀ, ਸਭ ਤੋਂ ਚੰਗੀ ਚੀਜ਼ ਹੁੰਦੀ ਹੈ। ਜਿਸ ਵਕਤ ਅਸੀਂ ਟੈਕਨੋਲੋਜੀ ਅਪਗ੍ਰੇਡ ਹੁੰਦੀ ਹੈ, ਟੈਕਨੋਲੋਜੀ ਅੱਗੇ ਜਾ ਰਹੀ ਹੈ, ਮੈਂ ਕਹੂੰਗੀ ਕਿ ਬਿਲਕੁਲ ਟੈਕਨੋਲੋਜੀ ਦਾ ਸਹਾਰਾ ਲੈਣਾ ਚਾਹੀਦਾ ਹੈ, ਲੇਕਿਨ ਉਹਨੂੰ ਅਸੀਂ ਅਗਰ ਵੱਧ ਵਰਤਣ ਲੱਗ ਜਾਵਾਂਗੇ ਜਾਂ ਉਹਨੂੰ ਗਲਤ ਢੰਗ ਦੇ ਨਾਲ ਵਰਤਣ ਲੱਗ ਜਾਵਾਂਗੇ ਤਾਂ ਫਿਰ ਉਹਦਾ ਨੁਕਸਾਨ ਹੀ ਹੈ।
ਹੂੰ ਹੂੰ
ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਵੀ ਗੱਲ ਕਰ ਰਹੇ ਸੀਗੇ, ਜੋ ਖਬਰਾਂ ਅਸੀਂ ਪੜ੍ਹਦੇ ਹਾਂ, ਜਿਹੜੀ ਆਰਟੀਫੀਸ਼ੀਅਲ ਇੰਟੈਲੀਜੈਂਸ ਹੈ, ਉਹਨੇ ਜਿਸ ਤਰੀਕੇ ਦੇ ਨਾਲ ਕੰਮ ਕੀਤਾ, ਬੇਸਿਕਲੀ ਨਾ ਸਾਨੂੰ ਪਹਿਲਾਂ ਇਹ ਸਮਝਣਾ ਪਏਗਾ ਕਿ ਆਰਟੀਫੀਸ਼ੀਅਲ ਇੰਟੈਲੀਜੈਂਸ ਹੈ ਕੀ, ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਕੋਲ ਕਿੰਨੀਆਂ ਤਾਕਤਾਂ ਨੇ।
ਹੂੰ
ਜੇਕਰ ਤਾਕਤਾਂ ਦੀ ਗੱਲ ਕਰੀਏ ਨਾ ਜਤਿੰਦਰ, ਮੈਂ ਤੁਹਾਨੂੰ ਦੱਸਾਂ, ਆਰਟੀਫੀਸ਼ੀਅਲ ਇੰਟੈਲੀਜੈਂਸ ਕੋਲ ਇਸ ਵਕਤ ਇੰਨੀ ਪਾਵਰ ਹੈ ਕਿ ਤੁਹਾਡੇ ਵਰਗੇ ਜਤਿੰਦਰ ਵਰਗੇ ਚਾਰ ਹੋਰ ਜਤਿੰਦਰ ਬਣਾ ਕੇ ਖੜਾ ਸਕਦੀ ਹੈ ਔਰ ਕੋਈ ਵੀ ਇਹ ਨਹੀਂ ਦੱਸ ਪਾਊਗਾ ਕਿ ਇਹਨਾਂ ਦੋਵਾਂ ਦੇ ਵਿੱਚ, ਐਕਚੁਅਲ ਜਤਿੰਦਰ ਦੇ ਵਿੱਚ ਔਰ ਜਿਹੜੀ ਆਰਟੀਫੀਸ਼ੀਅਲ ਇੰਟੈਲੀਜੈਂਸ ਨੇ ਖੜੀ ਕੀਤੀ ਜਤਿੰਦਰ ਹੈ, ਉਹਨਾਂ ਦੇ ਵਿੱਚ ਫਰਕ ਕੀ ਹੈ। ਕਿਉਂਕਿ ਜਿਸ ਵਕਤ ਇਹ ਚੀਜ਼ਾਂ ਆਉਂਦੀਆਂ ਨੇ ਨਾ, ਟੈਕਨੋਲੋਜੀ ਬਹੁਤ ਪਾਵਰਫੁਲ ਮੀਡੀਅਮ ਹੈ। ਜਿਸ ਵਕਤ ਅਸੀਂ ਹੁਣ ਦੀਆਂ ਗੱਲਾਂ ਕਰਦੇ ਹਾਂ, ਜੋ ਚੀਜ਼ਾਂ ਅਸੀਂ ਦੇਖ ਰਹੇ ਹਾਂ, ਜਿਵੇਂ ਅਸੀਂ ਕੁਝ ਮੀਡੀਆ ਸੈਂਟਰਸ ਜਿਹੜੇ ਨੇ, ਉਹਨਾਂ ਨੇ ਵੀ ਆਰਟੀਫੀਸ਼ੀਅਲ ਇੰਟੈਲੀਜੈਂਸ ਨਾਲ ਪੂਰੇ ਪੂਰੇ ਲੋਕ ਖੜਾ ਕੇ ਨਿਊਜ਼ ਪੜ੍ਹਾਉਣ ਦੇ ਲਈ ਵੀ ਉਹਨਾਂ ਨੇ ਤਿਆਰ ਕਰ ਦਿੱਤੇ ਨੇ ਕਿ ਬਈ ਹੁਣ ਸਾਨੂੰ ਕਿਸੇ ਐਂਕਰ ਦੀ ਜ਼ਰੂਰਤ ਨਹੀਂ, ਹੁਣ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਬਣਿਆ ਹੋਇਆ ਇੱਕ ਰੋਬੋਟ ਜਿਹੜਾ ਆ ਉਹ ਸਾਰੀ ਨਿਊਜ਼ ਵੀ ਪੜ੍ਹੇਗਾ। ਜਿਸ ਵਕਤ ਅਸੀਂ ਐਡਵਾਂਟੇਜਸ ਦੀ ਗੱਲ ਕਰਦੇ ਹਾਂ, ਬਿਲਕੁਲ ਠੀਕ ਹੈ, ਕਿਉਂਕਿ ਲੋਕ ਕਹਿ ਦਿੰਦੇ ਨੇ, ਕਹਿੰਦੇ ਕਿ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਜਿਹੜੀ ਕੋਸਟਿੰਗ ਹੈਗੀ ਹੈ ਉਹ ਘੱਟ ਆਉਂਦੀ ਹੈ, ਕਿਉਂਕਿ ਤੁਸੀਂ ਇੱਕ ਐਪਲੀਕੇਸ਼ਨ ਖਰੀਦ ਲਈ, ਉਸ ਤੋਂ ਬਾਅਦ ਉਹ ਤੋਂ ਕੁਝ ਵੀ ਕਰਵਾਈ ਜਾਓ। ਲੇਕਿਨ ਦੂਜੇ ਪਾਸੇ ਜੇਕਰ ਅਸੀਂ ਡਿਸਐਡਵਾਂਟੇਜਸ ਦੀ ਗੱਲ ਕਰਦੇ ਹਾਂ ਨਾ, ਜ਼ਿਆਦਾ ਡਿਸਐਡਵਾਂਟੇਜਸ ਵੀ ਨੇ, ਕਿਉਂਕਿ ਡਿਸਐਡਵਾਂਟੇਜਸ ਦੇ ਵਿੱਚ ਚਲੋ ਠੀਕ ਹੈ, ਕੋਸਟ ਕਟਿੰਗ ਤੁਹਾਡਾ ਐਡਵਾਂਟੇਜ ਹੋ ਗਿਆ, ਲੇਕਿਨ ਡਿਸਐਡਵਾਂਟੇਜਸ ਦੇ ਵਿੱਚ ਇਹ ਵੀ ਆ ਜਾਂਦਾ ਹੈ ਕਿ ਜਿਸ ਵਕਤ ਤੁਸੀਂ ਇੱਕ ਵਾਰੀ ਆਰਟੀਫੀਸ਼ੀਅਲ ਇੰਟੈਲੀਜੈਂਸ ਨੂੰ ਲੈਂਦੇ ਹੋ, ਹੁਣ ਮੈਂ ਆ, ਤੁਸੀਂ ਹੋ, ਅਸੀਂ ਅਗਰ ਇੱਕ ਖਬਰ ਲਿਖਦੇ ਆ ਨਾ, ਅਸੀਂ ਦੋ ਵਾਰੀ ਤਿੰਨ ਵਾਰੀ ਉਹਨੂੰ ਕ੍ਰਾਸ ਚੈੱਕ ਕਰਦੇ ਆ। ਠੀਕ ਹੈ, ਕੁਝ ਗਲਤੀਆਂ ਹਿਊਮਨ ਐਰਰ ਦੇ ਕਾਰਨ ਰਹਿੰਦੀਆਂ ਨੇ, ਲੇਕਿਨ ਅਸੀਂ ਉਹਨੂੰ ਇੱਕ ਹਿਊਮਨ ਐਂਗਲ ਦੇ ਨਾਲ ਵੀ ਦੇਖਦੇ ਹਾਂ। ਉਹਨੂੰ ਅਸੀਂ ਉਹਦੇ ਵਿੱਚ ਇਹ ਵੀ ਦੇਖਦੇ ਹਾਂ ਕਿ ਕੀ ਕੀ ਚੀਜ਼ਾਂ ਮਿਸਟੇਕ ਹੋ ਸਕਦੀਆਂ ਨੇ, ਕੀ ਕੀ ਸ਼ਬਦ ਜਿਹੜੇ ਨੇ ਲੋਕਾਂ ਨੂੰ ਜਿਹੜੇ ਆ ਉਹ ਦੁੱਖ ਪਹੁੰਚਾ ਸਕਦੇ ਨੇ। ਅਸੀਂ ਫਿਰ ਉਹਨਾਂ ਦੇ ਸਬਸਟੀਟਿਊਟਸ ਵਰਤਣ ਦੀ ਕੋਸ਼ਿਸ਼ ਕਰਦੇ ਹਾਂ, ਆਲਟਰਨੇਟਿਵ ਸ਼ਬਦ ਲੱਭਦੇ ਹਾਂ। ਲੇਕਿਨ ਆਰਟੀਫੀਸ਼ੀਅਲ ਇੰਟੈਲੀਜੈਂਸ ਕੋਲ ਇੰਨਾ ਉਹ ਨਹੀਂ ਹੈ ਕਿ ਉਹ ਤੁਹਾਡੀ ਇਮੋਸ਼ਨਸ ਦੀ ਕਦਰ ਕਰੇ ਜਾਂ ਹੋਰ ਬਹੁਤ ਸਾਰੀਆਂ ਚੀਜ਼ਾਂ ਡੀਮੈਰਿਟਸ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਹੈਗੇ ਨੇ। ਅਸੀਂ ਜਿਸ ਵਕਤ ਆਰਟੀਫੀਸ਼ੀਅਲ ਇੰਟੈਲੀਜੈਂਸ ਵੱਲ ਜਾਂਦੇ ਹਾਂ, ਰੋਬੋਟਸ ਹੋ ਗਏ ਜਾਂ ਉਸ ਤੋਂ ਇਲਾਵਾ ਐਪਲੀਕੇਸ਼ਨਸ ਹੋ ਗਈਆਂ, ਕਿਉਂਕਿ ਸਾਰੀ ਐਪਲੀਕੇਸ਼ਨਸ ਇਸ ਵਕਤ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਨਾਲ ਜੁੜੀਆਂ ਹੋਈਆਂ ਨੇ। ਹੁਣ ਕਿਤੇ ਨਾ ਕਿਤੇ ਨਾ ਮੈਂ ਇਹ ਦੇਖਦੀ ਹਾਂ, ਜਿਸ ਵਕਤ ਆਰਟੀਫੀਸ਼ੀਅਲ ਇੰਟੈਲੀਜੈਂਸ ਇਨਵੋਲਵ ਹੋ ਗਈ ਨਾ, ਲੋਕਾਂ ਨੇ ਆਪਣੇ ਦਿਮਾਗ ਤੋਂ ਕੰਮ ਲੈਣਾ ਘਟਾ ਦਿੱਤਾ ਹੈ। ਕਿਉਂਕਿ ਮੈਂ ਨਾ ਫੀਲਡ ਤੇ ਵੀ ਲੋਕਾਂ ਨੂੰ ਦੇਖਦੀ ਆ, ਮੈਂ ਕੁਝ ਬੱਚਿਆਂ ਨਾਲ ਇੰਟਰੈਕਟ ਕੀਤਾ, ਸਕੂਲ ਕਾਲਜ ਦੇ ਬੱਚੇ। ਹੁਣ ਉਹਨਾਂ ਨੂੰ ਮੈਂ ਇੱਕ ਗੱਲ ਕਹੀ, ਮੈਂ ਕਿਹਾ ਤੁਸੀਂ ਨਾ ਇੱਕ ਐਸੇ ਲਿਖਣਾ ਆ ਜੋ ਕਿ 500 ਵਰਡਸ ਦੇ ਵਿੱਚ ਤੁਸੀਂ ਕੰਪਾਈਲ ਅਪ ਕਰਨਾ ਆ, ਪਰ ਐਸੇ ਤੁਸੀਂ ਲਿਖਣਾ ਹੈ ਆਪਣੇ ਪੂਰੇ ਦਿਨ ਦੇ ਉੱਤੇ, ਜਾਂ ਤੁਸੀਂ ਕੋਈ ਵੀ ਅੱਛਾ ਐਸੇ ਲਿਖੋ ਜਿਹੜਾ ਕਿ ਕ੍ਰੀਏਟਿਵ ਹੋਵੇ। ਉਹਦੇ ਵਿੱਚ ਤੁਸੀਂ ਇੰਗਲਿਸ਼ ਦੇ ਕੁਝ ਐਸੇ ਸ਼ਬਦ ਲਿਖਣੇ ਆ ਜਿਹੜਾ ਪ੍ਰੋਨਾਂਸ ਕਰਨ ਤੋਂ ਪਹਿਲਾਂ ਸਾਨੂੰ ਵੀ ਸੋਚਣਾ ਪਵੇ, ਮਤਲਬ ਔਖੇ ਸ਼ਬਦ ਲਿਖਣੇ ਕਿ ਤੁਹਾਨੂੰ ਪਤਾ ਹੋਵੇ ਕਿ ਅੱਛਾ ਠੀਕ ਹੈ, ਇਹਦਾ ਮਤਲਬ ਗਲਤ ਨਹੀਂ ਹੋਣਾ ਚਾਹੀਦਾ, ਲੇਕਿਨ ਤੁਸੀਂ ਲਿਖਣੇ ਇਸ ਪ੍ਰਕਾਰ ਦੇ ਨਾਲ ਨੇ। ਉੱਥੇ ਮੈਂ ਬੱਚਿਆਂ ਨੂੰ ਦੇਖਿਆ, ਉਹਨਾਂ ਨੇ ਕੀਤਾ, ਦੋ ਬੱਚਿਆਂ ਨੇ ਆਪਣਾ ਫੋਨ ਚੱਕਿਆ, ਉਹਨਾਂ ਨੇ ਖੋਲਿਆ, ਚੈਟ ਜੀਪੀਟੀ ਕਰਕੇ ਕੁਝ ਆਂਦਾ ਆ, ਉਹਨਾਂ ਨੇ ਉਹ ਖੋਲਿਆ, ਉਹਦੇ ਵਿੱਚ ਉਹਨਾਂ ਨੇ ਆਪਣੀ ਰਿਕੁਆਇਰਮੈਂਟ ਭਰ ਦਿੱਤੀ ਕਿ ਸਾਨੂੰ ਇਹ ਐਸੇ ਚਾਹੀਦਾ ਹੈ, ਇਹ ਸਾਡਾ ਟੌਪਿਕ ਆ, ਇੰਨੇ ਵਰਡਸ ਨੇ ਔਰ ਇਹ ਚੀਜ਼ਾਂ ਉਹਦੇ ਵਿੱਚ ਹੋਣੀਆਂ ਚਾਹੀਦੀਆਂ ਨੇ।
2 ਮਿੰਟ ਦੇ ਅੰਦਰ ਅੰਦਰ ਚੈਟ GPT ਨੇ ਉਹਨਾਂ ਨੂੰ ਸਾਰਾ ਦਾ ਸਾਰਾ ਡਾਟਾ ਕੱਢ ਕੇ ਦੇ ਦਿੱਤਾ। ਚਲੋ ਠੀਕ ਹੈ, ਮੈਂ ਕਹਿੰਨੀ ਬਹੁਤ ਖੂਬਸੂਰਤ ਡਾਟਾ ਕੱਢ ਕੇ ਦੇ ਦਿੱਤਾ ਉਹਨੇ ਚੈਟ GPT ਨੇ। ਇਹ ਹੋ ਗਿਆ ਸਮਾਰਟ ਵਰਕ। ਅਸੀਂ ਹਾਰਡ ਵਰਕ ਕਰਨਾ ਭੁੱਲ ਗਏ। ਹੁਣ ਉਹ ਬੱਚਿਆਂ ਨੇ ਕੀ ਕੀਤਾ? ਕਿਉਂਕਿ ਹੁਣ ਮੈਂ ਆ, ਤੁਸੀਂ ਹੋ, ਅਸੀਂ ਜਿਸ ਵਕਤ, ਤੁਹਾਨੂੰ ਯਾਦ ਹੋਊਗਾ, ਸਕੂਲ ਦੇ ਵਿੱਚ ਇੱਕ ਐਸੇ ਲਿਖਦੇ ਸੀਗੇ, ਅਸੀਂ ਬਹੁਤ ਸਾਰੀਆਂ ਚੀਜ਼ਾਂ ਫਰੋਲ ਕੇ, ਦੋ ਸ਼ਬਦ ਆਪਣੇ ਪਾ ਕੇ, ਦੋ ਸੁਣੇ ਹੋਏ ਸ਼ਬਦ ਪਾ ਕੇ, ਉਹਨੂੰ ਆਪਣੇ ਦਿਮਾਗ ਨੂੰ ਫਰੋਲ ਕੇ ਇੱਕ ਐਸੇ ਲਿਖਦੇ ਸੀਗੇ ਕਿ ਹਾਂ ਬਈ, ਇਹ ਸ਼ਬਦਾਂ ਦੇ ਵਿੱਚ ਵੀ ਫਰੇਮ ਹੋ ਜੇ, ਇਹਦੇ ਵਿੱਚ ਵਧੀਆ ਚੀਜ਼ਾਂ ਵੀ ਆ ਜਾਣ ਔਰ ਅਸੀਂ ਉਹ ਸਾਰੀਆਂ ਚੀਜ਼ਾਂ ਨੂੰ ਕੰਪਾਈਲ ਅਪ ਕਰਕੇ ਇੱਕ 500 ਸ਼ਬਦ ਲਿਖਣੇ ਨੇ। ਲੇਕਿਨ ਉਹ ਬੱਚਿਆਂ ਨੇ ਆਪਣੇ ਦਿਮਾਗ ਤੇ ਬੋਝ ਪਾਇਆ ਹੀ ਨਹੀਂ। ਉਹਨਾਂ ਨੇ ਸਮਾਰਟ ਵਰਕ ਕੀਤਾ, ਉਹਨਾਂ ਨੇ ਸਮਾਰਟ ਵਰਕ ਦੇ ਨਾਲ ਉਹ ਚੀਜ਼ਾਂ ਭਰੀਆਂ, ਉਹਨਾਂ ਨੇ ਉਹ ਲਿਖ ਦਿੱਤੀਆਂ। ਚਲੋ ਠੀਕ ਹੈ, ਅਸੀਂ ਕਹਿੰਦੇ ਆ, ਸਾਡੇ ਮਤਲਬ ਵੱਡੇ ਬਜ਼ੁਰਗ ਵੀ ਕਹਿ ਦਿੰਦੇ ਨੇ ਕਿ ਅੱਜ ਕੱਲ ਦਾ ਸਮਾਂ ਆ ਹਾਰਡ ਵਰਕ ਤੇ ਸਮਾਰਟ ਵਰਕ ਇਕੱਠੇ ਕਰਨ ਦਾ, ਕਿਉਂਕਿ ਪਹਿਲਾਂ ਅਸੀਂ ਕਹਿੰਦੇ ਸੀ ਹਾਰਡ ਵਰਕ ਕਰੋ, ਹਾਰਡ ਵਰਕ ਕਰੋ, ਲੇਕਿਨ ਹੁਣ ਦੋਵੇਂ ਹੱਥਾਂ 'ਚ ਹੱਥਾਂ ਪਾ ਕੇ ਚੱਲਦੇ ਨੇ, ਸਮਾਰਟ ਵਰਕ ਤੇ ਹਾਰਡ ਵਰਕ। ਲੇਕਿਨ ਸਮਾਰਟ ਵਰਕ ਦੇ ਚੱਕਰ 'ਚ ਸਾਨੂੰ ਹਾਰਡ ਵਰਕ ਨੂੰ ਭੁੱਲਣਾ ਨਹੀਂ ਚਾਹੀਦਾ, ਇਹ ਯਾਦ ਰੱਖਣਾ ਚਾਹੀਦਾ, ਕਿਉਂਕਿ ਜਿਸ ਵਕਤ ਅਸੀਂ ਸਿਰਫ ਸਮਾਰਟ ਵਰਕ ਦੇ ਨਾਲ ਜੁੜ ਜਾਂਦੇ ਆ ਨਾ, ਜਿਵੇਂ AI ਹੈਗਾ ਆ, ਹੁਣ ਉਹਦੇ ਵਿੱਚ ਬੰਦਿਆਂ ਦੇ ਦਿਮਾਗ ਜਿਹੜੇ ਬੱਚਿਆਂ ਦੇ ਨੇ, ਉਹ ਪ੍ਰੋਪਰ ਮੈਨੂੰ ਲੱਗਦਾ ਹੁੰਦਾ ਹੈ ਕਿ ਉਹ ਆਪਣੀ ਐਕਸਟ੍ਰੀਮ ਪਾਵਰ ਤੱਕ ਜਾਂਦੇ ਹੀ ਨਹੀਂ, ਉੱਥੇ ਹੀ ਰੁਕ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਕਿ ਸੌਖੇ ਤਰੀਕੇ ਨਾਲ ਆਪਾਂ ਨੂੰ ਚੀਜ਼ ਮਿਲ ਜਾਣੀ ਆ। ਹੁਣ ਮੈਂ ਇੱਕ ਹੋਰ ਚੀਜ਼ ਜਿਹੜੀ ਇਹ ਦੇਖੀ, ਤੁਸੀਂ ਸੋਸ਼ਲ ਮੀਡੀਆ ਤੇ ਜਾਓ, ਉੱਥੇ ਵੀ ਦਿਸਦੀਆਂ ਨੇ। ਤੁਸੀਂ ਕੁਝ ਵੀ ਕਰਨਾ, ਇੱਕ ਦੋ ਵੈਬਸਾਈਟਸ ਨੇ ਜਿਨ੍ਹਾਂ ਤੇ ਤੁਹਾਨੂੰ AI ਨਾਲ ਜਨਰੇਟਿਡ ਕੋਈ ਵੀ ਚੀਜ਼ ਜਿਹੜੀ ਹੈ ਉਹ ਮਿਲ ਜੂਗੀ। ਤੁਸੀਂ ਉੱਥੇ ਜਾ ਕੇ ਲਿਖਣਾ ਹੈ ਕਿ ਬਈ ਮੈਨੂੰ ਇੱਕ ਐਨੀਮੇਸ਼ਨ ਵੀਡੀਓ ਚਾਹੀਦੀ ਹੈ, ਮੈਨੂੰ ਉਹਦੇ ਵਿੱਚ ਆਹ ਚਾਰ ਚੀਜ਼ਾਂ ਚਾਹੀਦੀਆਂ ਨੇ, ਉਹ ਕੁੜੀ ਬੋਲਦੀ ਹੋਣੀ ਚਾਹੀਦੀ ਹੈ ਜਾਂ ਉਹਨੇ ਇਹ ਚਾਰ ਲਾਈਨਾਂ ਬੋਲਣੀਆਂ ਨੇ, ਇਸ ਤਰੀਕੇ ਦੀ ਬੈਕਗ੍ਰਾਉਂਡ ਚਾਹੀਦੀ ਹੈ। ਉਹ ਤੁਹਾਨੂੰ ਪੂਰੀ ਦੀ ਪੂਰੀ ਜਿਹੜੀ ਹੈ ਉਹ ਵੀਡੀਓ ਜਨਰੇਟ ਕਰਕੇ ਦੇ ਦੂਗਾ। ਜਤਿੰਦਰ, ਇਹਦੇ ਵਿੱਚ ਲੋਕਾਂ ਦਾ ਤੁਸੀਂ ਆਪੇ ਸੋਚ ਸਕਦੇ ਹੋ ਕਿ ਕਿੰਨਾ ਕੁ ਜਿਹੜਾ ਆ ਉਹ ਦਿਮਾਗ ਉੱਥੇ ਹੀ ਰੁਕ ਰਿਹਾ। ਉਹਨਾਂ ਨੇ ਕੋਸ਼ਿਸ਼ ਨਹੀਂ ਕੀਤੀ। ਆਪਾਂ ਕੋਸ਼ਿਸ਼ ਕਰਦੇ ਸੀਗੇ, ਠੀਕ ਹੈ, ਅਗਰ ਅਸੀਂ ਐਡੀਟਿੰਗ ਕਰਨੀ ਹੈ ਨਾ, ਅਸੀਂ ਕੋਸ਼ਿਸ਼ ਕਰਦੇ ਸੀਗੇ ਪਹਿਲਾਂ ਕਿ ਠੀਕ ਹੈ, ਪਹਿਲਾਂ ਅਸੀਂ ਇੱਕ ਸੌਫਟਵੇਅਰ ਸਿੱਖੀਏ, ਦੂਸਰਾ ਸੌਫਟਵੇਅਰ ਸਿੱਖੀਏ, ਫਿਰ ਉਸ ਤੋਂ ਬਾਅਦ ਬੈਠੀਏ, ਉਹਨੂੰ ਵਿਚਾਰੀਏ, ਫਿਰ ਚਾਰ ਚੀਜ਼ਾਂ ਹੋਰ ਕਰੀਏ। ਉਹਦੇ ਵਿੱਚ ਕੈਮਰਾ ਪਰਸਨ ਦੀ ਲੋੜ ਹੁੰਦੀ ਸੀ, ਬਾਅਦ ਚੋਂ ਇੱਕ ਕ੍ਰੀਏਟਿਵ ਡਾਇਰੈਕਟਰ ਦੀ ਲੋੜ ਹੁੰਦੀ ਸੀ। ਲੇਕਿਨ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ AI ਨੇ ਖਤਮ ਕਰ ਦਿੱਤੀਆਂ। ਇਹ ਜਿੱਥੇ ਇੱਕ ਬੈਨੀਫਿਟ ਹੈ, ਉੱਥੇ ਬਹੁਤ ਵੱਡਾ ਨੁਕਸਾਨ ਵੀ। ਮੈਨੂੰ ਨਾ ਕਿਸੇ ਨੇ ਇਹ ਗੱਲ ਬਹੁਤ ਸੋਹਣੀ ਕਹੀ, ਜਿਸ ਵਕਤ ਮੈਂ ਨਾ AI ਦੀ ਗੱਲ ਕਰ ਰਹੀ ਸੀ, ਮੈਂ ਵੀ ਬਹੁਤ ਤਾਰੀਫ ਕੀਤੀ AI ਦੀ ਕਿ ਨਹੀਂ ਯਾਰ, ਠੀਕ ਹੈ, ਘਰੇ ਬੈਠੇ ਸਾਨੂੰ ਸਾਰੀਆਂ ਚੀਜ਼ਾਂ ਹੋ ਰਹੀਆਂ ਨੇ, ਵੱਖ-ਵੱਖ ਥਾਵਾਂ ਤੇ ਪੈਸੇ ਨਹੀਂ ਖਰਚਣੇ ਪੈ ਰਹੇ। ਉਹਨਾਂ ਨੇ ਮੈਨੂੰ ਇੱਕ ਗੱਲ ਕਹੀ, ਉਹ ਕਹਿੰਦੇ ਕਿ ਨਾ ਇਹ ਚੀਜ਼ਾਂ ਜਿਹੜੀਆਂ ਨੇ, ਇਹ ਇੱਕ ਕੋਸ਼ਿਸ਼ ਹੈ ਕਿ ਲੋਕਾਂ ਦਾ ਦਿਮਾਗ ਅੱਗੇ ਤੱਕ ਡਿਵੈਲਪ ਹੋ ਹੀ ਨਾ ਸਕੇ। ਇਹਦੇ ਨਾਲ ਇੱਕ ਸੋਸ਼ਲ ਡਾਇਲੇਮਾ ਕ੍ਰੀਏਟ ਕੀਤਾ ਜਾ ਰਿਹਾ ਹੈ ਕਿ ਬਈ ਇੱਥੇ ਹੀ ਰੁਕ ਜਾਵੇ। ਲੋਕਾਂ ਦੇ ਦਿਮਾਗ ਦੇ ਵਿੱਚ ਜਿਸ ਵਕਤ ਉਹ ਆਪਣੀ ਕੋਸ਼ਿਸ਼ ਨਹੀਂ ਕਰੂਗੇ, ਬਾਰ-ਬਾਰ ਉਹਨੂੰ ਚੀਜ਼ ਨੂੰ ਟਰਾਈ ਨਹੀਂ ਕਰੂਗੇ, ਤਾਂ ਫਿਰ ਉਹ ਦਿਮਾਗ ਉੱਥੇ ਹੀ ਰੁਕ ਜੂਗੇ, ਉਹਨਾਂ ਨੂੰ ਪ੍ਰੋਪਰ ਉਹਦੀ ਪਾਵਰ ਨਹੀਂ ਮਿਲੂਗੀ। ਤਾਂ ਕਰਕੇ ਕਿਤੇ ਨਾ ਕਿਤੇ ਚੀਜ਼ਾਂ ਜਿਹੜੀਆਂ ਨੇ ਇੱਕ ਬੈਨੀਫਿਟ ਵੀ ਹੈ ਲੇਕਿਨ ਇਹਦਾ ਨੁਕਸਾਨ ਵੀ ਹੈ, ਤਾਂ ਕਰਕੇ ਲੋਕਾਂ ਨੂੰ ਸੋਚ ਸਮਝ ਕੇ ਕੰਮ ਕਰਨਾ ਚਾਹੀਦਾ ਇਹਦੇ ਨਾਲ।
ਹੂੰ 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 ਤੇ ਅਨੁਜਾ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਮੀਡੀਆ ਅਦਾਰਾ ਵੀ ਆ ਜਿਨ੍ਹਾਂ ਦੇ ਵੱਲੋਂ ਨਿਊਜ਼ ਪੜ੍ਹਾਈ ਵੀ ਜਾਂਦੀ, ਮੈਂ ਵੀ ਉਹ ਸੁਣੀ ਆ ਨਿਊਜ਼, ਕਿਉਂਕਿ ਉਹਨੇ AI ਜਿਹੜੀ ਉੱਥੇ ਨਿਊਜ਼ ਐਂਕਰ ਬਣੀ ਹੋਈ ਹੈ, ਉਹਨੇ ਨਾ ਤਾਂ ਥੱਕਣਾ, ਨਾ ਅੱਕਣਾ, ਨਾ ਉਹਨੇ ਕੁਝ ਖਾਣਾ ਪੀਣਾ, ਬਸ ਉਹਦੇ ਸਾਹਮਣੇ ਉਹਨਾਂ ਨੇ ਕੰਪਿਊਟਰਾਈਜ਼ ਕਰਕੇ ਜੋ ਸਕ੍ਰਿਪਟ ਹੈਗੀ ਉਹ ਚਲਾਤੀ ਤੇ ਉਹਨੇ ਉਹ ਸਾਰਾ ਦਿਨ ਉਹਨੇ ਉਹ ਪੜ੍ਹੀ ਜਾਣੀ ਹੈ।
ਬਿਲਕੁਲ।
ਤੇ ਇੱਕ ਬੰਦੇ ਦਾ ਰੁਜ਼ਗਾਰ ਤਾਂ ਉਹਨੇ ਖੋਹ ਲਿਆ ਨਾ, ਜੇਕਰ ਆਪਾਂ ਗੱਲ ਕਰੀਏ ਨਾ, ਤੇ ਉਹਦੇ ਪਿੱਛੇ ਕਿੰਨੇ ਜਾਣੇ ਕੰਮ ਕਰਦੇ ਹੁੰਦੇ ਆ, ਉਹ ਵੀ ਸਾਰਾ ਚਲਾ ਗਿਆ।
ਹੂੰ
ਤੇ ਤੁਸੀਂ ਰੋਬੋਟ ਦੀ ਗੱਲ ਕਰ ਰਹੇ ਸੀ, ਜਾਪਾਨ ਵਰਗੇ ਦੇਸ਼ਾਂ ਦੇ ਵਿੱਚ ਤਾਂ ਰੋਬੋਟ, ਚਲੋ AI ਦੀ ਤਾਂ ਗੱਲ ਹੁਣ ਹੋਣ ਲੱਗੀ ਆ ਨਾ, ਤੇ ਇਸ ਤੋਂ ਪਹਿਲਾਂ ਹੀ ਰੋਬੋਟ ਸਾਰਾ ਕੰਮ ਕਰਦੇ ਨੇ ਵੱਡੇ ਵੱਡੇ ਰੈਸਟੋਰੈਂਟ ਦੇ ਵਿੱਚ, ਜਾਂ ਹੋਰ ਦੇਖੀਏ ਸਫਾਈ ਦਾ ਕੰਮ ਹਨਾ, ਜਾਂ ਵੇਟਰ ਦਾ ਕੰਮ, ਉੱਥੇ ਵੀ ਉਹਨਾਂ ਨੇ ਰੁਜ਼ਗਾਰ ਖੋਹ ਲਿਆ ਤੇ ਮਤਲਬ ਰੋਬੋਟ ਸਾਰਾ ਕੰਮ ਕਰ ਰਹੇ ਨੇ। ਤੁਸੀਂ ਹੁਣ ਬੱਚਿਆਂ ਦੀ ਗੱਲਬਾਤ ਕਰ ਰਹੇ ਹੋ ਵੀ ਹਾਰਡ ਵਰਕ ਉਹ ਕਰਨਾ ਭੁੱਲ ਗਏ ਨੇ, ਸਮਾਰਟ ਵਰਕ ਕਰਦੇ ਨੇ, ਤੇ ਦਿਮਾਗ ਵਾਕਈ ਤੁਸੀਂ ਸਹੀ ਕਹਿ ਰਹੇ ਹੋ ਕਿ ਦਿਮਾਗ ਬੰਦਾ ਆਪਣਾ ਲਾਉਂਦਾ ਹੀ ਨਹੀਂ। ਹੁਣ ਜਦੋਂ ਪਤਾ ਹੈ ਕਿ ਵੀ ਅਸੀਂ ਆਪਣਾ ਦਿਮਾਗ ਕਿਉਂ ਖਰਚੀਏ, ਸੌਖੇ ਤਰੀਕੇ ਦੇ ਨਾਲ ਸਾਨੂੰ ਇਹ ਚੀਜ਼ ਇੱਥੇ ਮਿਲ ਜਾਣੀ ਹੈ, ਅਸੀਂ ਸਰਚ ਕਰਾਂਗੇ, ਸਾਨੂੰ ਨਾ ਲੱਭਣ ਦੀ, ਨਾ ਆਪਣੇ ਮਾਈਂਡ ਨੂੰ ਸਟ੍ਰੈਸ ਦੇਣ ਦੀ, ਨਾ ਕਿਸੇ ਨਾਲ ਗੱਲਬਾਤ ਕਰਨ ਦੀ, ਨਾ ਕੁਝ ਸਿੱਖਣ ਦੀ ਸਾਨੂੰ ਜ਼ਰੂਰਤ ਹੀ ਨਹੀਂ ਹੈਗੀ।
ਬਿਲਕੁਲ।
ਸਾਡੇ ਕੋਲ ਫੋਨ ਹੈਗਾ, ਅਸੀਂ ਉਹਦੇ ਵਿੱਚ ਜੋ ਚਾਹੁੰਦੇ ਆਂਗੇ, ਰਿਸਰਚ ਕਰਨਾ ਚਾਹੁੰਦੇ ਹਾਂ, ਅਸੀਂ ਉਹ ਫਿਲ ਕੀਤਾ ਤੇ ਸਾਨੂੰ ਸਾਰਾ ਕੁਝ ਗੂਗਲ ਨੇ ਸਾਹਮਣੇ ਲਿਆ ਕੇ ਸਾਡੇ ਰੱਖ ਦੇਣਾ। ਸਾਡਾ ਦਿਮਾਗ ਵਾਕਈ ਇੱਥੇ ਰੁਕ ਗਿਆ।
ਹੂੰ
ਪਰ ਕਿਤੇ ਨਾ ਕਿਤੇ ਜਿਹੜੇ ਪੁਰਾਣੇ ਬਜ਼ੁਰਗ ਨੇ ਅਨੁਜਾ, ਉਹ ਇਹ ਵੀ ਕਹਿੰਦੇ ਨੇ, ਕਹਿੰਦੇ ਕਿ ਵੀ ਲੋਕਾਂ ਨੂੰ ਪਤਾ ਨਹੀਂ ਲੱਗ ਰਿਹਾ, ਪਰ ਲੋਕ ਨਾ ਵਰਤੇ ਜਾ ਰਹੇ ਨੇ। ਲੋਕਾਂ ਨੂੰ ਇਹ ਨਾ ਪਤਾ ਲੱਗੇ ਵੀ ਸਾਨੂੰ ਅਸਲ ਦੇ ਵਿੱਚ ਕੀ ਚਾਹੀਦਾ ਹੈ, ਅਸੀਂ ਅਸਲ ਦੇ ਵਿੱਚ ਆਪਦੀ ਜ਼ਿੰਦਗੀ ਦੇ ਵਿੱਚ ਕਰਨਾ ਕੀ ਹੈ।
ਹੂੰ
ਲੋਕ ਆਪਣੇ ਹੱਕਾਂ ਪ੍ਰਤੀ ਜਾਣੂ ਨਾ ਹੋਣ, ਲੋਕ ਇੱਥੇ ਹੀ ਰੁਕ ਜਾਣ ਤੇ ਟੈਕਨੋਲੋਜੀ ਦੇ ਇਹਦੇ ਵਿੱਚ ਹੀ ਉਲਝੇ ਰਹਿਣਗੇ, ਉਹ ਮਤਲਬ ਅੱਗੇ ਉੱਠ ਹੀ ਨਾ ਸਕਣ। ਕਹਿੰਦੇ ਇਹਨਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਇਹ ਤੁਹਾਡਾ ਨੁਕਸਾਨ ਕਰੇਗੀ ਟੈਕਨੋਲੋਜੀ, ਪਰ ਤੁਸੀਂ ਹਜੇ ਤਾਂ ਲੋਕਾਂ ਨੂੰ ਕਹਿੰਦੇ ਬਹੁਤ ਚਾਅ ਗਾ, ਚਾਅ ਚਾਅ ਦੇ ਚੱਕਰ ਦੇ ਵਿੱਚ ਸਭ ਕੁਝ ਕਰੀ ਜਾਂਦੇ ਨੇ ਵੀ ਯਾਰ ਵੀ ਆਹ ਤਾਂ ਬਹੁਤ ਸੌਖਾ ਹੋ ਗਿਆ, ਬਹੁਤ ਬਹੁਤ ਵਧੀਆ ਗੱਲਬਾਤ ਹੋ ਗਈ, ਸਾਨੂੰ ਤਾਂ ਹੁਣ ਮਿਹਨਤ ਕਰਨ ਦੀ ਜ਼ਰੂਰਤ ਨਹੀਂ ਹੈਗੀ। ਪਰ ਥੋੜ੍ਹੇ ਕੁ ਸਾਲਾਂ ਬਾਅਦ ਮਤਲਬ ਇਹ ਤੁਹਾਡੇ ਤੇ ਬਹੁਤ ਜ਼ਿਆਦਾ ਹਾਵੀ ਹੋਣ ਵਾਲੀ ਹੈ, ਜਦੋਂ ਤੁਹਾਨੂੰ ਨਿਹੱਥੇ ਕਰਕੇ ਇਹਨਾਂ ਨੇ ਬਿਠਾ ਦੇਣਾ, ਤੁਹਾਡੇ ਕੋਲ ਕੋਈ ਰੁਜ਼ਗਾਰ ਨਹੀਂ ਹੋਣਾ, ਹਨਾ। ਤੇ ਸੋਸ਼ਲ ਮੀਡੀਆ ਤੇ ਆਪਾਂ ਕਾਫੀ ਫੋਟੋਆਂ ਵੀ ਵੇਖਦੇ ਆ, ਆਪਾਂ ਫੇਕ ਤੇ ਡੀਪ ਫੇਕ ਵੀਡੀਓ ਦੀ ਵੀ ਕਾਫੀ ਚਰਚਾ ਹੋਈ ਸੀ। ਤੁਹਾਨੂੰ ਯਾਦ ਹੋਣਾ, ਤੁਸੀਂ ਵੀ ਉਹ ਇੱਕ ਸਾਊਥ ਐਕਟਰਸ ਆ, ਉਹਦੀ ਵੀਡੀਓ ਵੇਖੀ ਹੋਣੀ ਹੈ, ਹਨਾ, ਰਸ਼ਮਿਕਾ, ਤੇ ਮਤਲਬ ਉਹ ਵਾਕਈ ਉਹ ਹੈ ਨਹੀਂ ਸੀ, ਪਰ AI ਦੇ ਨਾਲ ਇਸ ਤਰੀਕੇ ਦੇ ਨਾਲ ਵੀਡੀਓ ਬਣਾ ਦਿੱਤੀ ਗਈ ਕਿ ਉਹੀ ਲਿਫਟ ਦੇ ਵਿੱਚੋਂ ਇਸ ਤਰੀਕੇ ਦੇ ਕੱਪੜੇ ਪਾ ਕੇ ਬਾਹਰ ਆ ਰਹੀ।
ਬਿਲਕੁਲ।
ਹਾਲਾਂਕਿ ਉਸ ਤੋਂ ਬਾਅਦ ਉਹਨੇ ਪੋਸਟ ਪਾ ਕੇ ਦੱਸਿਆ ਵੀ ਸੀ ਪਰ ਵੀ AI ਨੇ ਛੇੜਛਾੜ ਕੀਤੀ ਹੈ। ਇਹ ਚੀਜ਼ਾਂ ਮਤਲਬ ਇੱਥੇ ਘਾਤਕ ਸਾਬਤ ਹੁੰਦੀਆਂ ਨੇ, ਕਿਸੇ ਦੇ ਕਰੈਕਟਰ ਨੂੰ ਵੀ ਮਤਲਬ ਖਰਾਬ ਕੀਤਾ ਜਾਂਦਾ। ਪਰ ਹੁਣ ਲੋਕਾਂ ਨੂੰ ਵੀ ਸਮਝ ਆਉਣ ਲੱਗ ਗਈ ਹੈ ਤੇ ਲੋਕ ਸ਼ਾਇਦ ਮੈਨੂੰ ਲੱਗਦਾ ਇੰਨਾ ਯਕੀਨ ਨਹੀਂ ਕਰਨਗੇ ਜਦੋਂ ਕੋਈ ਵੀ ਇੱਦਾਂ ਦੀ ਵੀਡੀਓ ਵਾਇਰਲ ਹੁੰਦੀ ਹੈ ਜਾਂ ਕਿਸੇ ਦਾ ਹਨਾ ਵੀ ਇਹਦੇ ਨਾਲ ਨੁਕਸਾਨ ਹੁੰਦਾ, ਤਾਂ ਸ਼ਾਇਦ ਲੋਕ ਸੋਚਣਗੇ ਕਿ ਵੀ ਇਹ ਟੈਕਨੋਲੋਜੀ ਦੇ ਨਾਲ ਇੱਦਾਂ ਦੀਆਂ ਚੀਜ਼ਾਂ ਬਹੁਤ ਹੁੰਦੀਆਂ ਨੇ।
ਬਿਲਕੁਲ ਜਤਿੰਦਰ, ਜਿਸ ਤਰ੍ਹਾਂ ਤੁਸੀਂ ਇਹ ਸਾਰੀ ਗੱਲਾਂ ਕਰ ਰਹੇ ਹੋ, ਮੈਂ ਬਿਲਕੁਲ ਇਹਨਾਂ ਦੇ ਨਾਲ ਵਾਕਿਫ ਰੱਖਦੀ ਹਾਂ ਕਿ ਬਿਲਕੁਲ ਇਹ ਜਿਹੜੀਆਂ ਟੈਕਨੋਲੋਜੀ ਨੂੰ ਅਸੀਂ ਵਰਤਦੇ ਹਾਂ, ਬਿਲਕੁਲ ਲੋਕਾਂ ਨੂੰ ਨਾ ਇਹ ਸਮਝਣ ਦੀ ਲੋੜ ਹੈ ਕਿ ਅਸੀਂ ਇਸ ਵਕਤ ਵਰਤੇ ਜਾ ਰਹੇ ਹਾਂ। ਇਹ ਵਰਤੇ ਅਸੀਂ ਇਸ ਲਈ ਜਾ ਰਹੇ ਹਾਂ ਕਿਉਂਕਿ ਦੇਖੋ, ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ ਅੱਜ ਤਾਂ ਅਸੀਂ ਉਹਨੂੰ ਇੰਜੋਏ ਕਰ ਰਹੇ ਹਾਂ, ਬਥੇਰੇ ਲੋਕਾਂ ਦੇ ਕੋਲ ਨੌਕਰੀਆਂ ਵੀ ਨੇ, ਫੇਰ ਵੀ ਬਹਿ ਕੇ ਅਗਰ ਉਹਨਾਂ ਨੂੰ ਕੋਈ ਕਿਹਾ ਜਾਵੇ ਨਾ ਕਿ ਤੁਸੀਂ ਹੁਣ, ਮੈਂ ਨਾ ਇਹ ਵੀ ਦੇਖਿਆ ਕਿ ਬਥੇਰੇ ਲੋਕ ਖਬਰ ਲਿਖਣੀ ਹੋਵੇ ਨਾ ਕਿਸੇ ਬਾਰੇ, ਉਹ ਵੀ ਚੈਟ GPT ਤੋਂ ਲਿਖਵਾ ਲੈਂਦੇ ਨੇ ਜਾਂ ਕਿਸੇ ਵੀ ਹੋਰ ਐਪ ਜਿਹੜੀਆਂ ਹੋਰ ਨੇ ਉਹਨਾਂ ਤੋਂ ਲਿਖਵਾ ਲੈਂਦੇ ਨੇ। ਲੇਕਿਨ ਇਹ ਇਹਨਾਂ ਦੇ ਨਾਲ ਨਾ ਚੀਜ਼ਾਂ ਦੇ ਹੱਲ ਨਹੀਂ ਨਿਕਲ ਕੇ ਆਉਂਦੇ। ਜਿਸ ਵਕਤ ਤੁਸੀਂ ਇਹ ਆਦਤ ਪਾ ਲੂੰਗੇ ਨਾ, ਫਿਰ ਤਾਂ ਸਾਰਿਆਂ ਨੂੰ ਪਤਾ ਕਿ ਠੀਕ ਹੈ ਬਈ, ਇਹਦੇ ਨਾਲ ਇਹ ਚੀਜ਼ਾਂ ਮਸਲੇ ਦਾ ਹੱਲ ਹੋ ਜਾਏਗਾ, ਤੇ ਫਿਰ ਉਹ ਲੋਕਾਂ ਦੀ ਲੋੜ ਹੀ ਨਹੀਂ ਪੈਣੀ। ਜਿਸ ਵਕਤ ਮੈਨ ਪਾਵਰ ਨੇ ਕੰਮ ਹੀ ਅਗਰ ਇਦਾਂ ਲੈਣਾ ਆ, ਐਪਲੀਕੇਸ਼ਨਸ ਤੋਂ ਲੈਣਾ, ਉਹ ਤਾਂ ਅਦਾਰੇ ਖੁਦ ਵੀ ਲੈ ਸਕਦੇ ਨੇ, ਮੈਨ ਪਾਵਰ ਦੀ ਲੋੜ ਕਿੱਥੇ ਪਈ? ਹੁਣ ਇਹ ਚੀਜ਼ਾਂ ਲੋਕਾਂ ਨੂੰ ਸਮਝਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਕਿ ਜਿਸ ਵਕਤ ਮੈਨ ਪਾਵਰ ਦੀ ਲੋੜ ਨਹੀਂ ਹੋਏਗੀ, ਮੈਨ ਪਾਵਰ ਨੂੰ ਕੱਢਿਆ ਜਾਏਗਾ, ਫਿਰ ਉਸ ਤੋਂ ਬਾਅਦ ਬੇਰੋਜ਼ਗਾਰੀ ਕੀ ਹੋਏਗੀ, ਬੇਰੋਜ਼ਗਾਰੀ ਦੇ ਨਾਲ ਕੀ ਹਸ਼ਰ ਹੋਏਗਾ ਲੋਕਾਂ ਦਾ, ਇੱਕ ਬਹੁਤ ਵੱਡਾ ਸਵਾਲ ਹੈ। ਜਿਸ ਵਕਤ ਅਸੀਂ ਗੱਲ ਕਰਦੇ ਹਾਂ ਨਾ ਇਹ ਸਾਰੀਆਂ ਚੀਜ਼ਾਂ ਦੀ, ਕੁਝ ਦੇਰ ਪਹਿਲਾਂ ਨਾ ਮੈਂ ਇੱਕ ਖਬਰ ਪੜ੍ਹ ਰਹੀ ਸੀ ਜਤਿੰਦਰ, ਜਿਸ ਵਿੱਚ ਉਹਨਾਂ ਨੇ ਨਾ ਲਿਖਿਆ ਇਹ ਕਿ ਆਉਣ ਵਾਲੇ ਕੁਝ ਸਾਲਾਂ ਦੇ ਵਿੱਚ, ਕੁਝ 10 ਤੋਂ 12 ਸਾਲਾਂ ਦੇ ਵਿੱਚ ਇਹ ਤਬਦੀਲੀ ਦੇਖਣ ਨੂੰ ਮਿਲੇਗੀ ਭਾਰਤ ਦੇ ਵਿੱਚ ਵੀ ਕਿ ਜਿੱਥੇ ਜਿੱਥੇ ਵੀ ਅਗਰ ਅਸੀਂ ਟੋਲ ਟੈਕਸ ਦੀ ਗੱਲ ਕਰਦੇ ਹਾਂ, ਉੱਥੇ ਰੋਬੋਟਸ ਬੈਠੇ ਹੋਣਗੇ। ਜਿੱਥੇ ਮਾਲਸ ਦੀ ਗੱਲ ਕਰਦੇ ਹਾਂ ਅਸੀਂ ਜਾਂ ਜਿੱਥੇ ਸ਼ਾਪਿੰਗ ਕੰਪਲੈਕਸਸ ਨੇ ਉੱਥੇ ਦੀ ਗੱਲ ਕਰਦੇ ਹਾਂ, ਉੱਥੇ ਬਿੱਲ ਵਗੈਰਾ ਕਰਨ ਦੇ ਲਈ ਰੋਬੋਟਸ ਬੈਠੇ ਹੋਣਗੇ। ਰੈਸਟੋਰੈਂਟਸ ਦੇ ਵਿੱਚ ਵੇਟਰ ਇਨਸਾਨ ਨਹੀਂ ਹੋਏਗਾ, ਰੋਬੋਟਸ ਹੋਣਗੇ। ਔਰ ਇਦਾਂ ਦੀਆਂ ਚੀਜ਼ਾਂ ਹੋ ਵੀ ਰਹੀਆਂ ਨੇ। ਤੁਸੀਂ ਇਹ ਦੇਖੋ ਕਿ ਕਿੰਨੇ ਵੱਡੇ ਲੋਕ, ਕਿੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਉਹ ਇਹਨਾਂ ਦੇ ਥਾਵਾਂ ਤੇ ਰੋਜ਼ਗਾਰ ਕਮਾ ਰਹੇ ਨੇ ਆਪਣਾ। ਜਿੱਥੇ ਜਿੱਥੇ ਅਸੀਂ ਜਾਂਦੇ ਹਾਂ, ਛੋਟੀ ਛੋਟੀ ਚੀਜ਼ਾਂ ਦੇ ਵਿੱਚ ਰੋਜ਼ਗਾਰ ਅਸੀਂ ਦੇਖਦੇ ਹਾਂ ਕਿ ਉਹ ਲੋਕਾਂ ਦਾ ਰੋਜ਼ਗਾਰ ਹੈ। ਉੱਥੇ ਤੁਸੀਂ ਇਹ ਦੇਖੋ ਸ਼ਿਫਟ ਹੋ ਗਏ, ਇਹ ਸਾਰੀਆਂ ਚੀਜ਼ਾਂ ਆ ਗਈਆਂ, ਫਿਰ ਰੋਜ਼ਗਾਰ ਇਨਸਾਨ ਦਾ ਕਿੱਥੇ ਰਿਹਾ, ਕਿੱਥੇ ਗਈ ਉਹ ਲਾਈਫ ਸਟਾਈਲ, ਕਿੱਥੇ ਗਏ ਲੋਕਾਂ ਦੀ ਇੱਕ ਇੱਕ, ਕਿਉਂਕਿ ਅੱਜ ਵੀ ਜਿਸ ਵਕਤ ਇਹ ਸਾਰੀਆਂ ਚੀਜ਼ਾਂ ਤੇ ਇਹ ਸਾਰੀਆਂ ਥਾਵਾਂ ਤੇ ਰੋਜ਼ਗਾਰ ਅਵੇਲੇਬਲ ਹੈ, ਤਾਂ ਵੀ ਅਸੀਂ ਕਹਿ ਦਿੰਦੇ ਆ ਕਿ ਲੋਕਾਂ ਦੇ ਕੋਲ ਰੋਜ਼ਗਾਰ ਹੈ ਨਹੀਂ। ਸਿਰਫ ਪੰਜਾਬ ਹਾਂ ਬਿਲਕੁਲ, ਪੰਜਾਬ ਦਾ ਅੰਕੜੇ ਦੀ ਵੀ ਅਸੀਂ ਗੱਲ ਕਰਦੇ ਹਾਂ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਅਸੀਂ ਕਹਿ ਦਿੰਦੇ ਕਿ ਬੰਦਿਆਂ ਕੋਲ ਰੋਜ਼ਗਾਰ ਹੀ ਹੈ ਨਹੀਂ।
ਲੋਕ ਵਿਹਲੇ ਫਿਰਦੇ ਆ।
ਇੱਕ ਇੱਕ ਦਿਹਾੜੀ ਦੇ ਲਈ ਲੋਕ ਕਦੇ ਕਦੇ ਤਰਸ ਜਾਂਦੇ ਨੇ ਕਿ ਬਈ ਅੱਜ ਦੀ ਦਿਹਾੜੀ ਹੋਊਗੀ, ਅੱਜ ਦੀ ਰੋਟੀ ਖਾਵਾਂਗੇ। ਲੇਕਿਨ ਜਿਸ ਵਕਤ ਇਹ ਸਾਰੀਆਂ ਚੀਜ਼ਾਂ ਆ ਜਾਣਗੀਆਂ ਤੇ ਫਿਰ ਕੀ ਹਸ਼ਰ ਹੋਏਗਾ? ਲੇਕਿਨ ਇੱਥੇ ਇੱਕ ਹੋਰ ਬਹੁਤ ਵੱਡਾ ਜਿਹੜੀਆਂ ਚੀਜ਼ਾਂ ਹੁਣ ਚੱਲ ਰਹੀਆਂ ਨੇ ਉਹਦੇ ਵਿੱਚ ਜਤਿੰਦਰ, ਜੋ ਚੀਜ਼ ਮੈਂ ਦੇਖ ਰਹੀ ਹਾਂ ਨਾ, ਉਹ ਇਹ ਹੈ ਕਿ ਕੁਝ ਦਿਨ ਪਹਿਲਾਂ ਤੁਸੀਂ ਵੀ ਖਬਰ ਪੜ੍ਹੀ ਹੋਊਗੀ, ਮੈਂ ਵੀ ਖਬਰ ਪੜ੍ਹੀ, ਬਹੁਤ ਸਾਰੇ ਜਿਹੜੇ ਦਰਸ਼ਕ ਨੇ ਉਹਨਾਂ ਨੇ ਵੀ ਇਹ ਖਬਰ ਪੜ੍ਹੀ ਹੋਊਗੀ ਕਿ ਜਿਸ ਤਰੀਕੇ ਦੇ ਨਾਲ ਇੱਕ ਵੀਡੀਓ ਗੇਮ ਦੀ ਬੜੀ ਚਰਚਾ ਹੋਈ। ਨੋ ਡਾਊਟ ਵੀਡੀਓ ਗੇਮਸ ਬਹੁਤ ਦਿਮਾਗ ਤੇ ਅਸਰ ਕਰਦੀਆਂ ਨੇ, ਲੇਕਿਨ ਤੁਸੀਂ ਇਹ ਦੇਖ ਲਓ AI ਨਾਲ ਕ੍ਰੀਏਟਿਡ ਵੀਡੀਓ ਜਿਹੜੀ ਹੈ ਉਹ ਕੀ ਹਸ਼ਰ ਕਰ ਰਹੀ ਹੈ। ਮੈਂ ਇਹ ਦੱਸਣ ਦੀ ਕੋਸ਼ਿਸ਼ ਕਰ ਰਹੀ ਹਾਂ ਕਿ ਜਿਹੜੀਆਂ ਪਹਿਲਾਂ ਵੀਡੀਓ ਗੇਮਸ ਹੁੰਦੀਆਂ ਸੀ ਨਾ, ਆਪਾਂ ਤੁਸੀਂ ਵੀ ਖੇਡੀਆਂ ਹੋਣਗੀਆਂ, ਮਾਰੀਓ ਖੇਡੀ ਹੋਊਗੀ, ਕੌਂਟਰਾ ਖੇਡੀ ਹੋਊਗੀ, ਬਹੁਤ ਸਾਰੀਆਂ ਚੀਜ਼ਾਂ ਸੀਗੀਆਂ ਜਿਹੜੀਆਂ ਅਸੀਂ ਖੇਡਦੇ ਸੀਗੇ। ਲੇਕਿਨ AI ਨਾਲ ਜਨਰੇਟਿਡ ਵੀਡੀਓ, ਕਿਉਂਕਿ AI ਨੇ ਕਿੱਥੋਂ ਚੀਜ਼ਾਂ ਗ੍ਰੈਬ ਕੀਤੀਆਂ?
ਹੂੰ
ਉਹੀ ਜਿਹੜੀ ਉਹਦੇ ਆਲੇ ਦੁਆਲੇ ਕੰਪਿਊਟਰ ਦੇ ਵਿੱਚ ਵਾਧੂ ਸਰਚਡ ਚੀਜ਼ਾਂ ਹੋਣਗੀਆਂ, ਉਹਦੇ ਵਿੱਚੋਂ ਚੀਜ਼ਾਂ ਜਿਹੜੀਆਂ ਨੇ ਡਰੈਗ ਕਰਕੇ ਉਹਨੇ ਇੱਕ ਕੰਪਾਈਲੇਸ਼ਨ ਇੱਕ ਕ੍ਰੀਏਟ ਕੀਤੀ, ਕੰਪਾਊਂਡ ਕ੍ਰੀਏਟ ਕੀਤਾ ਔਰ ਉਸ ਤੋਂ ਬਾਅਦ ਉਹਨੇ ਇੱਕ ਵੀਡੀਓ ਗੇਮ ਜਨਰੇਟ ਕੀਤੀ, ਜਿਸ ਵਿੱਚ ਇਹ ਦਿਖ ਰਿਹਾ ਆ ਕਿ 16 ਸਾਲ ਦੀ ਕੁੜੀ ਦੇ ਨਾਲ ਰੇਪ ਹੋ ਰਿਹਾ ਆ।
ਹੂੰ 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 ਹੂੰ
ਔਰ ਉਹ ਰੇਪ ਸਿਰਫ ਇਦਾਂ ਹੀ ਨਹੀਂ ਕਿ ਦ੍ਰਿਸ਼ ਦਿਖਾ ਦਿੱਤੇ ਤੇ ਬਸ ਗੱਲ ਖਤਮ ਕਰਤੀ, ਉਸ ਤੋਂ ਬਾਅਦ ਉਹਦਾ ਸਾਈਕੋਲੋਜੀਕਲ ਟਰਾਮਾ ਦਿਖਾਇਆ ਜਾ ਰਿਹਾ।
ਹੂੰ
ਉਹਦੇ ਵਿੱਚ ਹਰ ਚੀਜ਼ ਜਿਹੜੀ ਹੈ ਉਹਨੂੰ ਸਿਰੇ ਤੋਂ ਦਿਖਾਇਆ ਜਾ ਰਿਹਾ ਹੈ, ਇੱਕ ਇੱਕ ਚੀਜ਼।
ਹੂੰ ਹੂੰ
ਤੁਸੀਂ ਇਹ ਦੇਖ ਸਕਦੇ ਹੋ ਕਿ AI ਨੂੰ ਇਮੋਸ਼ਨਸ ਦੇ ਨਾਲ, ਮੈਂ ਤੁਹਾਨੂੰ ਉਹ ਜਿਹੜੀ ਗੱਲ ਆਪਾਂ ਪਹਿਲਾਂ ਕਰ ਰਹੇ ਸੀ, ਉਹਨੂੰ ਇਮੋਸ਼ਨਸ, ਉਹਨੂੰ ਸ਼ਬਦ, ਉਹਨੂੰ ਐਕਚੁਅਲ ਮੀਨਿੰਗ ਆਫ ਰੇਪ ਜਾਂ ਕੋਈ ਵੀ ਚੀਜ਼ ਹੈ, ਉਹ ਚੀਜ਼ਾਂ ਦੀ ਸੈਂਸ ਨਹੀਂ ਹੈ।
ਹੂੰ ਹੂੰ ਹੂੰ
ਉਹਨੇ ਇੱਕ ਚੀਜ਼ ਜਨਰੇਟ ਕਰਕੇ ਦਿੱਤੀ ਜੋ ਇਸ ਵਕਤ ਵਿਵਾਦਾਂ ਦੇ ਵਿੱਚ ਵੀ ਸੀਗੀ। ਤੁਸੀਂ ਇਹ ਦੇਖੋ, ਜੇਕਰ ਅਸੀਂ ਇਹਨੂੰ ਗੱਲ ਕਰੀਏ, ਤਿਆਰ ਹੋਣ ਇਨਸਾਨ, ਨਾ ਤਿਆਰ ਹੋਣ, ਲੋਕਾਂ ਦਾ ਸਾਈਕੋਲੋਜੀਕਲ ਲੈਵਲ ਕੀ ਹੈ, ਉਹਨੂੰ ਸਾਰੀਆਂ ਚੀਜ਼ਾਂ ਨੂੰ ਆਪਾਂ ਇੱਕ ਪਾਸੇ ਰੱਖੀਏ, ਲੇਕਿਨ ਜਿਸ ਵਕਤ ਵੀਡੀਓ ਗੇਮਸ ਦੇ ਵਿੱਚ ਇਹ ਚੀਜ਼ਾਂ ਜਨਰੇਟ ਹੋਣ ਲੱਗ ਜਾਣਗੀਆਂ ਤੇ ਫਿਰ ਹਸ਼ਰ ਕੀ ਹੋਏਗਾ, ਕਿੱਥੇ ਤੱਕ ਸੋਸਾਇਟੀ ਜਾਏਗੀ, ਇੱਕ ਬਹੁਤ ਚਿੰਤਾ ਦਾ ਵਿਸ਼ਾ ਹੈ।
ਹੂੰ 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 ਬਿਲਕੁਲ।
ਕਿਉਂਕਿ ਜਿਸ ਵਕਤ ਮੈਂ ਰਿਪੋਰਟਸ ਪੜ੍ਹ ਰਹੀ ਸੀਗੀ ਇਹਦੇ ਉੱਤੇ, ਸਾਰੇ ਜਿਹੜੇ ਮੀਡੀਆ ਅਦਾਰੇ ਨੇ ਉਹਨਾਂ ਨੇ ਇਹਦੇ ਉੱਤੇ ਖਬਰ ਲਗਾਈ।
ਹੂੰ
ਈਵਨ ਕਿ ਇਹ ਵੀਡੀਓ ਸਭ ਤੋਂ ਪਹਿਲਾਂ ਦੇਖੀ ਗਈ ਯੂਕੇ ਦੇ ਵਿੱਚ।
ਹੂੰ
ਯੂਕੇ ਦੇ ਵਿੱਚ ਇੱਕ AI generated ਇਹ ਵੀਡੀਓ ਗੇਮ ਸੀਗੀ ਜਿਹਨੂੰ ਬੱਚੇ ਖੇਡ ਰਹੇ ਸੀਗੇ ਔਰ ਉਸ ਤੋਂ ਬਾਅਦ ਇਹ ਸਾਰੀਆਂ ਚੀਜ਼ਾਂ ਸਾਹਮਣੇ ਆਈਆਂ।
ਹੂੰ
ਲੇਕਿਨ ਇਹ ਅੱਗੇ ਅੱਗੇ ਵਧੇਗਾ, ਇਹ ਘਟੇਗਾ ਨਹੀਂ, ਕਿਉਂਕਿ ਉਹਨਾਂ ਦੇ ਕੋਲ ਕੋਈ ਬੈਰੀਅਰ ਨਹੀਂ ਹੈ ਨਾ।
ਹੂੰ ਹੂੰ
ਸਾਡੇ ਕੋਲ ਹਿਊਮਨ ਬੈਰੀਅਰ ਇੱਕ ਚੀਜ਼ ਤਾਂ ਆਂਦੀ ਹੈ ਨਾ ਕਿ ਅਦਾਰੇ ਨੇ ਕਹਿਤਾ ਵੀ ਇਹ ਨਹੀਂ ਹੋਣਾ ਚਾਹੀਦਾ, ਅਸੀਂ ਮੰਨ ਜਾਂਗੇ ਵੀ ਕਿ ਨਹੀਂ, ਇਹ ਨਹੀਂ ਹੋਣਾ ਚਾਹੀਦਾ, ਲੇਕਿਨ ਉਹਨਾਂ ਦੇ ਕੋਲ ਕੋਈ ਹਿਊਮਨ ਐਰਰ ਨਹੀਂ ਹੈਗਾ ਨਾ।
ਹੂੰ ਹੂੰ ਹੂੰ
ਵੀਡੀਓ ਗੇਮਸ ਦੀ ਗੱਲ ਸਿਰਫ ਇੰਨੀ ਨਹੀਂ, ਆਪਾਂ ਜਿਸ ਵਕਤ AI ਤੇ ਜਾਂਦੇ ਹਾਂ, ਬਹੁਤ ਸਾਰੀ ਵੀਡੀਓ ਗੇਮਸ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਮੈਂ ਬਹੁਤ ਵਾਰ ਦੇਖਿਆ, ਮੈਂ ਅੱਜ ਸਵੇਰੇ ਵੀ ਨਾ ਸੈਰ ਕਰਨ ਗਈ ਹੋਈ ਸੀ, ਪਾਰਕ ਦੇ ਵਿੱਚ ਤਿੰਨ ਮੁੰਡੇ ਬੈਠੇ ਹੋਏ ਸੀ ਇਕੱਠੇ।
ਹੂੰ ਹੂੰ
ਉਹ ਤਿੰਨ ਮੁੰਡੇ ਜਿਹੜੇ ਨੇ ਉਹ ਜ਼ੋਰ ਜ਼ੋਰ ਦੇ ਨਾਲ ਚੀਕ ਚੀਕ ਕੇ ਗੱਲਾਂ ਕਰ ਰਹੇ ਸੀ, ਨਹੀਂ ਨਹੀਂ ਨਹੀਂ, ਇੱਧਰ ਨਹੀਂ, ਇੱਧਰ ਨਹੀਂ, ਉੱਧਰ ਉੱਧਰ ਉੱਧਰ, ਇੱਧਰ ਨਹੀਂ, ਉੱਧਰ।
ਹੂੰ ਹੂੰ ਹੂੰ
ਮਾਪਿਓ ਨੇ ਤਾਂ ਸਵੇਰੇ ਸਵੇਰੇ ਸੈਰ ਕਰਨ ਭੇਜਿਆ ਸੀ, ਲੇਕਿਨ ਉਹ ਕੀ ਕਰ ਰਹੇ ਸੀ?
ਹੂੰ
ਤਿੰਨ ਬੈਂਚ ਸਾਹਮਣੇ ਸਾਹਮਣੇ ਸੀ, ਉੱਥੇ ਤਿੰਨੋਂ ਬੈਠੇ ਹੋਏ, ਤਿੰਨੋਂ ਵੱਖਰੇ ਵੱਖਰੇ ਫੋਨ ਗੇਮਾਂ ਖੇਡ ਰਹੇ ਨੇ ਔਰ ਕੰਨਾਂ 'ਚ ਹੈੱਡਫੋਨ ਲਾਏ ਹੋਏ ਨੇ।
ਹੂੰ ਹੂੰ
ਸਾਹਮਣੇ ਆਹਮਣੇ ਬੈਠੇ ਨੇ ਸਾਰੇ, ਫੇਰ ਵੀ ਕੰਨਾਂ 'ਚ ਹੈੱਡਫੋਨ ਲਗਾ ਕੇ ਗੇਮ ਖੇਡ ਰਹੇ ਨੇ ਕਿ ਬਈ ਇਹ ਸਾਰੀਆਂ ਚੀਜ਼ਾਂ, ਆਪਾਂ ਇੱਧਰ ਜਾਣਾ ਹੈ, ਉਹ ਕਰਨਾ, ਇਹ ਕਰਨਾ ਹੈ।
ਹੂੰ
ਉਹ ਸਾਰੀਆਂ ਚੀਜ਼ਾਂ ਇੱਕ ਨਾ ਬਹੁਤ ਗਲਤ ਪਾਸੇ ਲੋਕਾਂ ਨੂੰ ਲੈ ਕੇ ਜਾ ਰਹੀਆਂ ਨੇ ਔਰ ਇਹਦੇ ਨਾਲ ਭਵਿੱਖ ਮੈਨੂੰ ਲੱਗਦਾ ਹੁੰਦਾ ਨੌਜਵਾਨੀ ਦਾ ਖਰਾਬ ਹੋਏਗਾ, ਹੋਰ ਕਿਤੇ ਅਸਰ ਹੋਵੇ ਨਾ ਹੋਵੇ।
ਹੂੰ। ਇੱਕ ਵੀਡੀਓ ਕਾਫੀ ਵਾਇਰਲ ਹੋਈ ਸੀ, ਉਸ ਦੇ ਵਿੱਚ ਮਤਲਬ ਪੰਜਾਬ ਦੀ ਉਹ ਵੀਡੀਓ, ਮੁੰਡਾ PUBG ਖੇਡ ਰਿਹਾ ਹੁੰਦਾ, ਉਹਦੇ ਵਿੱਚ ਉਹ ਕਹਿੰਦਾ ਹੁੰਦਾ ਇੱਧਰ ਆ ਗਏ, ਇੱਧਰ ਆ ਗਏ, ਡੰਡੇ ਲੈ ਕੇ ਉੱਧਰ ਆ ਗਏ, ਉੱਧਰ ਆ ਗਏ, ਠੀਕ ਹੈ।
ਹਾਂ।
ਉਹਦੇ ਘਰਦਿਆਂ ਨੂੰ ਲੱਗਦਾ ਹੁੰਦਾ ਸ਼ਾਇਦ ਕਈ ਵਾਕਈ ਦੇ ਵਿੱਚ ਅਸਲ ਦੇ ਵਿੱਚ ਕੋਈ ਬੰਦੇ ਆ ਗਏ, ਹਨਾ।
ਹੂੰ
ਉਹ ਬਾਹਰ ਦੇਖਦੇ ਨੇ, ਮਤਲਬ ਦੇਖ ਵੀ ਕਿੱਥੇ ਆ ਬੰਦੇ, ਕਿੱਥੇ ਆ ਬੰਦੇ। ਉਹਨੂੰ ਫਿਰ ਪੁੱਛਦੇ, ਉਹ ਕਹਿੰਦਾ ਮੈਂ ਤਾਂ ਗੇਮ ਦੇ ਵਿੱਚ ਕਹਿ ਰਿਹਾ ਵੀ ਇੱਧਰ ਬੰਦੇ ਆ ਗਏ ਜਾਂ ਉੱਧਰ ਬੰਦੇ ਆ ਗਏ, ਉਹਨੇ ਮੇਰੇ ਗੋਲੀ ਮਾਰੀ, ਉਹਨੇ ਗੋਲੀ ਮਾਰੀ, ਹਨਾ। ਇਦਾਂ ਦੀਆਂ ਹੋਰ ਵੀ ਵੀਡੀਓ, ਇੱਕ ਹੋਰ ਵਾਇਰਲ ਹੋ ਰਹੀ ਸੀਗੀ ਵੀਡੀਓ, ਬੱਚੀ ਆ, ਮਤਲਬ ਬਹੁਤ ਛੋਟੀ ਹੈ, ਤੇ ਉਹ ਜਿੱਦਾਂ ਕਹਿ ਦਈਏ ਵੀ ਉਹਦਾ ਦਿਮਾਗ ਸੁੰਨ ਹੋ ਗਿਆ, ਉਹਨੂੰ ਕੁਝ ਨਹੀਂ ਪਤਾ ਲੱਗ ਰਿਹਾ ਵੀ ਕੀ ਹੋਇਆ ਮੇਰੇ ਨਾਲ, ਵੀ ਮੈਨੂੰ ਕੌਣ ਕੀ ਕਹਿ ਰਿਹਾ, ਕੀ ਨਹੀਂ ਕਹਿ ਰਿਹਾ।
ਹੂੰ
ਡਾਕਟਰ ਉਹਨੂੰ ਪੁੱਛ ਰਹੇ ਨੇ ਕਿ ਵੀ ਤੈਨੂੰ ਕੀ ਹੋਇਆ, ਕੀ ਹੋਇਆ, ਬਸ ਉਹ ਇੱਕ ਹੀ ਗੱਲ ਕਹਿ ਰਹੀ ਆ, ਬੌਸ ਆ ਗਿਆ, ਬੌਸ ਆ ਗਿਆ, ਬੌਸ ਆ ਗਿਆ। ਫਿਰ ਉਹਨੂੰ ਹੂੰ
ਦੇਖੋ, ਇਹਦੇ 'ਚ ਨਾ ਜਤਿੰਦਰ, ਉਹ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਇਹ ਨਾ ਇੱਕ ਗੇਮ ਬਹੁਤ ਵਾਇਰਲ ਹੋਈ ਸੀ ਉਸ ਵੇਲੇ, ਅਸੀਂ ਸੁਣਿਆ ਸੀ ਬਲੂ ਵੇਲ ਕਰਕੇ, ਕਿ ਉਹਦੇ ਵਿੱਚ ਤੁਹਾਨੂੰ ਟਾਸਕ ਦਿੱਤੇ ਜਾਂਦੇ ਸੀ ਕਿ ਤੁਸੀਂ ਅਗਰ ਟਾਸਕ ਨਹੀਂ ਕਰੋਗੇ ਤੁਹਾਡੇ ਨਾਲ ਇਹ ਹੋ ਜਾਊਗਾ, ਉਹ ਹੋ ਜਾਊਗਾ।
ਹੂੰ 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 ਹੂੰ
ਤਾਂ ਕਰਕੇ ਲੋਕਾਂ ਨੇ ਬਹੁਤ ਕੁਝ ਕੀਤਾ ਉਸ ਦੌਰਾਨ।
ਬਿਲਕੁਲ।
ਅਸੀਂ ਸੁਣਿਆ ਵੀ ਲੋਕਾਂ ਨੇ ਸੁਸਾਈਡ ਕਰ ਲਈ, ਲੋਕਾਂ ਨੇ ਆਪਣੀ ਨਸ ਕੱਟ ਲਈ, ਬਹੁਤ ਸਾਰੀਆਂ ਚੀਜ਼ਾਂ ਲੋਕਾਂ ਨੇ ਉਸ ਦੌਰਾਨ ਕੀਤੀਆਂ।
ਹੂੰ ਹੂੰ
ਇਸ ਕਰਕੇ ਨਾ ਕਿਤੇ ਨਾ ਕਿਤੇ ਪੇਰੈਂਟ ਸਰਵੇਲੈਂਸ ਬਹੁਤ ਜ਼ਰੂਰੀ ਹੈ, ਕਿਉਂਕਿ ਤੁਸੀਂ ਨਾ ਆਪਾਂ ਜਦੋਂ ਛੋਟੇ ਹੁੰਦੇ ਸੀਗੇ ਤੇ ਅਸੀਂ ਦੇਖਦੇ ਹੁੰਦੇ ਸੀਗੇ ਕਿ ਕੇਬਲ ਟੀਵੀ ਹੁੰਦਾ ਸੀ ਉਸ ਵੇਲੇ।
ਹੂੰ ਹੂੰ ਹੂੰ
ਕੇਬਲ ਟੀਵੀ ਦੇ ਵਾਸਤੇ ਵੀ ਨਾ ਮੈਨੂੰ ਯਾਦ ਹੈ ਕਿ ਅਗਰ ਨਾ ਮੰਮੀ ਪਾਪਾ ਨੇ ਕਹਿ ਦਿੱਤਾ ਕਿ 1 ਘੰਟਾ ਦੇਖਣਾ ਹੈ ਟੀਵੀ, 1 ਘੰਟੇ ਤੋਂ ਬਾਅਦ ਉਹਨਾਂ ਨੇ ਨਾ ਪੇਰੈਂਟ ਲੌਕ ਲਗਾ ਕੇ ਰੱਖ ਦੇਣਾ ਉਹਨੂੰ ਕਿ ਨਹੀਂ, ਹੁਣ 1 ਘੰਟਾ ਤੁਹਾਡਾ ਪੂਰਾ ਹੋ ਗਿਆ, ਹੁਣ 1 ਘੰਟੇ ਤੋਂ ਬਾਅਦ ਤੁਸੀਂ ਕੁਝ ਨਹੀਂ ਦੇਖਣਾ।
ਹੂੰ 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 ਹੂੰ
ਔਰ ਉਸ ਵੇਲੇ ਹੀ ਰਹਿੰਦਾ ਸੀਗਾ ਕਿ ਠੀਕ ਹੈ, ਟੀਵੀ ਦੇਖ ਰਹੇ ਆ ਨਾ, ਮੰਮੀ ਪਾਪਾ ਨੂੰ ਪਤਾ ਹੁੰਦਾ ਸੀ ਜਾਂ ਕੋਈ ਮੂਵੀ ਦੇਖ ਲੂਗੇ ਜਾਂ ਕੋਈ ਕਾਰਟੂਨ ਚੈਨਲ ਦੇਖ ਲੂਗੇ, ਹਨਾ, ਇਹ ਦੋ ਤਿੰਨ ਚੀਜ਼ਾਂ ਹੁੰਦੀਆਂ ਸੀਗੀਆਂ ਜਿਹੜੀ ਦੇਖਦੇ ਸੀ ਲੋਕ।
ਹੂੰ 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 ਬਿਲਕੁਲ। ਹੂੰ ਹੂੰ ਹੂੰ
ਲੇਕਿਨ ਉਸ ਤੋਂ ਬਾਅਦ ਪੇਰੈਂਟ ਲੌਕ ਲੱਗ ਜਾਂਦਾ ਸੀ।
ਹੂੰ
ਲੇਕਿਨ ਹੁਣ ਜਿਵੇਂ ਜਿਵੇਂ ਟੈਕਨੋਲੋਜੀ ਵੱਧ ਗਈ, ਜਿਹੜੀ ਗੱਲ ਤੁਸੀਂ ਵੀ ਸ਼ੁਰੂਆਤੀ ਦੌਰ 'ਚ ਕਹੀ ਕਿ ਬੱਚਿਆਂ ਦੇ ਕੋਲ ਫੋਨ ਦਾ, ਇਲੈਕਟ੍ਰੋਨਿਕ ਡਿਵਾਈਸਿਸ ਦਾ ਐਕਸੈਸ ਵੱਧ ਗਿਆ, ਉਸ ਤਰੀਕੇ ਦੇ ਨਾਲ ਬੱਚਿਆਂ ਦੇ ਦਿਮਾਗ ਤੇ ਅਸਰ, ਉਸ ਤਰੀਕੇ ਦੇ ਨਾਲ ਬੱਚਿਆਂ ਦੀਆਂ ਚੀਜ਼ਾਂ ਜਿਹੜੀਆਂ ਨੇ ਉਹ ਤਬਦੀਲ ਹੋ ਗਈਆਂ।
ਹੂੰ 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 ਹੂੰ
ਹੁਣ ਜਿਸ ਤਰੀਕੇ ਦੇ ਨਾਲ ਸਮਾਰਟ ਡਿਵਾਈਸਿਸ ਨੇ ਨਾ, ਉਸ ਤਰੀਕੇ ਦੇ ਨਾਲ ਸਮਾਰਟ ਪੇਰੈਂਟਸ ਵੀ ਹੋਣੇ ਚਾਹੀਦੇ ਨੇ।
ਹੂੰ
ਮੈਨੂੰ ਇਹ ਗੱਲ ਨਾ ਰੀਸੈਂਟਲੀ ਕਿਸੇ ਨੇ ਕਹੀ, ਮੈਂ ਨਾ ਕਿਉਂਕਿ ਹੁਣ ਆਪਾਂ ਨੂੰ ਚਿੰਤਾ ਹੋ ਜਾਂਦੀ ਜਿਸ ਵਕਤ ਅਸੀਂ ਨਾ ਲੋਕਾਂ ਨੂੰ ਦੇਖਦੇ ਹਾਂ, ਕਿਉਂਕਿ ਸਾਡੇ ਜਿਹੜੇ ਦੋਸਤ ਮਿੱਤਰ ਸੀ ਉਹਨਾਂ ਦੇ ਬੱਚੇ ਜਿਹੜੇ ਨੇ ਉਹ ਹੁਣ ਫੋਨ ਵਗੈਰਾ ਤੇ ਬਹੁਤ ਜ਼ਿਆਦਾ ਹੁੰਦੇ ਨੇ।
ਹੂੰ ਹੂੰ ਹੂੰ
ਰੋਟੀ ਖਾਣੀ ਆ, ਮੰਮੀ ਪਾਪਾ ਨੇ ਫੋਨ ਫੜਾਤਾ ਕਿ ਤੁਸੀਂ ਫੋਨ ਤੇ ਜਾਓ, ਅਸੀਂ ਜਿਹੜਾ ਆ ਉਹ ਆਪਾਂ ਖਾਣਾ ਖਾ ਲਈਏ।
ਹੂੰ ਹੂੰ ਹੂੰ
ਲੇਕਿਨ ਹੁਣ ਸਮਾਰਟ ਡਿਵਾਈਸਿਸ ਦੇ ਨਾਲ ਸਮਾਰਟ ਪੇਰੈਂਟਸ ਹੋਣਾ ਬਹੁਤ ਜ਼ਰੂਰੀ ਹੈ, ਜੇਕਰ ਅਸੀਂ ਚਾਹੁੰਦੇ ਆ ਕਿ ਸਾਡੇ ਬੱਚੇ ਅੱਗੇ ਸੁਖੀ ਰਹਿਣ ਜਾਂ ਅੱਗੇ ਉਹ ਮੈਂਟਲੀ ਸਿਕਿਉਰ ਰਹਿਣ ਜਾਂ ਉਹਨਾਂ ਦੇ ਕੋਲ ਇਹ ਚੀਜ਼ਾਂ ਕੁਝ ਐਬਰਪਟ ਉਹਨਾਂ ਦੇ ਨਾਲ ਨਾ ਕਰ ਸਕਣ, ਤੇ ਸਾਨੂੰ ਸਮਾਰਟਲੀ ਡੀਲ ਕਰਨਾ ਪਏਗਾ।
ਹੂੰ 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 ਹੂੰ
ਕੁੱਟ ਮਾਰ ਕੋਈ ਚੀਜ਼ ਨਾ ਦੇਣਾ ਹੱਲ ਨਹੀਂ ਹੈ, ਲੇਕਿਨ ਲਿਮਿਟਿਡ ਅਮਾਉਂਟ, ਕਿਉਂਕਿ ਅਸੀਂ ਕਿਸੇ ਨੂੰ ਰੋਕ ਨਹੀਂ ਸਕਦੇ, ਲੇਕਿਨ ਇੱਕ ਦਾਇਰਾ ਤਾਂ ਕ੍ਰੀਏਟ ਕਰ ਸਕਦੇ ਆ ਨਾ।
ਕੋਈ ਫਾਇਦਾ ਨਹੀਂ। ਹੂੰ ਹੂੰ ਹੂੰ
ਉਹ ਦਾਇਰਾ ਬਣਾਉਣਾ ਬਹੁਤ ਜ਼ਰੂਰੀ ਹੈ ਜੇਕਰ ਅਸੀਂ ਚਾਹੁੰਦੇ ਆ ਕਿ ਸਾਡਾ ਫਿਊਚਰ ਜਿਹੜਾ ਆ ਉਹ ਸਿਕਿਉਰ ਰਵੇ, ਸਾਡੀ ਆਉਣ ਵਾਲੀ ਪੀੜ੍ਹੀ ਦਾ ਫਿਊਚਰ ਜਿਹੜਾ ਉਹ ਸਿਕਿਉਰ ਰਵੇ।
ਹੂੰ
ਤਾਂ
ਹੂੰ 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 ਤਾਂ ਅਨੁਜਾ, ਉਹੀ ਆਪਾਂ ਗੱਲਬਾਤ ਕਰ ਰਹੇ ਸੀ ਵੀ ਫੋਨ ਕਿਸ ਤਰੀਕੇ ਦੇ ਨਾਲ ਬੱਚਿਆਂ ਦੇ ਦਿਮਾਗ ਨੂੰ ਹੈਕ ਕਰਦਾ ਤੇ ਉਹ ਆਪਣੀ ਮੰਮੀ ਡੈਡੀ ਦੀ ਗੱਲ ਨਹੀਂ ਸੁਣਦੇ, ਜਿਹੜਾ ਕੁਝ ਉਹਨਾਂ ਨੂੰ ਫੋਨ ਦੇ ਵਿੱਚ ਕਿਹਾ ਜਾਂਦਾ ਉਹ ਉਹਦੇ ਅਕੋਰਡਿੰਗ ਚੱਲਦੇ ਨੇ।
ਮੈਂ ਇਹਨਾਂ ਨੂੰ ਬੱਚਿਆਂ ਨੂੰ ਇੱਕੋ ਗੱਲ ਕਹੂੰਗੀ ਕਿ ਆਪਣੀਆਂ ਚੀਜ਼ਾਂ ਨੂੰ, ਠੀਕ ਹੈ ਆਪਾਂ ਪੀਅਰ ਪ੍ਰੈਸ਼ਰ ਦੇ ਵਿੱਚ ਬਹੁਤ ਚੀਜ਼ਾਂ ਕਰਦੇ ਹਾਂ, ਲੇਕਿਨ ਆਪਣੇ ਮਾਪਿਓ ਤੋਂ ਕਦੀ ਕੋਈ ਚੀਜ਼ ਨਾ ਲੁਕਾਈਏ, ਭਾਵੇਂ ਗਲਤ ਹੈ ਭਾਵੇਂ ਸਹੀ ਹੈ, ਹਰ ਚੀਜ਼ ਉਹਨਾਂ ਨੂੰ ਦੱਸੋ, ਕਿਉਂਕਿ ਤੁਹਾਨੂੰ ਇੱਕ ਚੰਗੀ ਰਾਏ ਉਹਨਾਂ ਤੋਂ ਹੀ ਮਿਲੇਗੀ।
ਹੂੰ ਹੂੰ ਹੂੰ
ਔਰ ਜਿੰਨੀ ਕੋਸ਼ਿਸ਼ ਹੋ ਸਕੇ ਇਹ ਫੋਨਸ ਦੀ ਗੇਮਸ ਦੀ ਬਜਾਏ ਆਊਟਡੋਰ ਗੇਮਸ ਜਾ ਕੇ ਖੇਡੀਆਂ ਜਾਣ, ਤੁਹਾਡੀ ਸਿਹਤ ਬਹੁਤ ਚੰਗੀ ਰਹੇਗੀ ਔਰ ਮੈਂ ਉਮੀਦ ਕਰਦੀ ਹਾਂ ਕਿ ਹਰ ਬੱਚੇ ਦਾ ਭਵਿੱਖ ਜਿਹੜਾ ਹੈ ਉਹ ਸੋਹਣਾ ਹੋਵੇ।
ਹੂੰ ਬਿਲਕੁਲ ਬਿਲਕੁਲ। ਤਾਂ ਅਨੂਜਾ, ਟਾਈਮ ਆਪਾਂ ਨੂੰ ਜ਼ਿਆਦਾ ਹੋ ਗਿਆ ਤੇ ਗੱਲਾਂ ਬਾਤਾਂ ਹੋਰ ਵੀ ਬਹੁਤ ਸਾਰੀਆਂ ਕਰਨੀਆਂ ਸੀ, ਕਿਉਂਕਿ ਟੈਕਨੋਲੋਜੀ ਤੇ ਜਿੰਨੀਆਂ ਗੱਲਾਂ ਬਾਤਾਂ ਕੀਤੀਆਂ ਜਾਣ ਉਨੀਆਂ ਥੋੜੀਆਂ ਨੇ, ਕਿਉਂਕਿ ਦਿਨ ਬ ਦਿਨ ਇਸ ਦੇ ਵਿੱਚ ਚੇਂਜ ਆਉਂਦੇ ਰਹਿੰਦੇ ਨੇ। ਤਾਂ ਧੰਨਵਾਦ ਗੱਲਾਂ ਬਾਤਾਂ ਕਰਨ ਦੇ ਲਈ।
ਬਹੁਤ ਬਹੁਤ ਸ਼ੁਕਰੀਆ।
ਸੋ ਅੱਜ ਦੇ ਗਲੋਬਲ ਪੋਡਕਾਸਟ ਦੇ ਵਿੱਚ ਇੰਨਾ ਹੀ। ਅਗਲੇ ਹਫਤੇ ਕਿਸੇ ਹੋਰ ਨਵੇਂ ਟੌਪਿਕ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਤੁਸੀਂ ਵੇਖਦੇ ਰਹੋ global Punjab TV. ਸਤਿ ਸ਼੍ਰੀ ਅਕਾਲ।